ਦੀ ਲੜੋ ਲੜਾਈ ਦੀ ਚਲੋ।
ਓ ਓ ਕਰਨ, ਉਹ ਤੂੰ ਭਰਾਵਾ ਇਦਾਂ ਤੁਰਿਆ ਫਿਰਨਿਆ ਵਾ?
ਹੋਰ ਮੈਂ ਲੰਗ ਮਾਰ ਕੇ ਤੁਰਾਂ?
ਉਹ ਭਰਾਵਾ ਵਾਪਸ ਆ ਗਿਆ ਈ।
ਕੀ?
ਕਰੋਨਾ।
ਵਧਾਈ ਹੋਵੇ, ਚੱਲ ਜਾ।
ਉਹ ਵੇਲਾ ਹੁਣ ਕਰੋਨਾ ਆ ਗਿਆ ਈ, ਥੋੜੇ ਚਿਰ ਬਾਅਦ ਲੋਕਡਾਊਨ ਆਏ ਨੇ।
ਆਰੇ ਆਰੇ, ਸਾਨੂੰ ਨੀ ਕੋਈ ਲੋੜ, ਸਾਡੀ ਲੜਾਈ ਹੋਈ, ਸਾਡੇ ਘਰ ਨਹੀਂ ਹੁੰਦਾ ਉਹ।
ਭਰਾ ਤੂੰ ਕਿਹਦੀ ਗੱਲ ਕਰਨਿਆ ਵਾ?
ਓਏ ਓਹੋ, ਲੱਖੇ ਡਾਉਨ ਦੀ।
ਉਹ ਭਰਾਵਾ ਮੈਂ ਲੋਕਡਾਊਨ ਦੀ ਗੱਲ ਕਰਨ ਡਿਆ ਵਾਂ।
ਓਏ ਆ ਜੇ ਆ ਜੇ, ਉਹ ਵੀ ਕੋਈ ਗੱਲ ਨਹੀਂ।
ਉਹ ਭਰਾਵਾ ਸਾਰੇ ਕੰਮ ਬੰਦ ਹੋਏ ਨੇ ਆ।
ਹੋਣ ਦੇ, ਕੋਈ ਗੱਲ ਨਹੀਂ। ਅੱਗੇ ਤੇਰੇ ਲੁਧਿਆਣੇ ਵਾਲੇ ਰੋਡ ਤੇ ਟਰਾਲੇ ਚੱਲਣ ਦੇ ਆ। ਲੋਕਡਾਊਨ ਆ ਜੇ ਕੋਈ ਗੱਲ ਨਹੀਂ, ਠੇਕੇ ਕਿਹੜਾ ਬੰਦ ਹੁੰਦੇ ਆ, ਆਪਣਾ ਸਰਦਾ ਰਹਿਣਾ ਵਾ। ਹੋ ਵੀਰ, ਕਿੱਧਰ ਮੂੰਹ ਚੁੱਕਿਆ ਈ?
ਇੱਧਰ।
ਇੱਧਰ ਛਪੀਲ ਲੱਗੀ ਆ।
ਭਰਾਵਾ ਸੌਦਾ ਲੈਣ ਚੱਲਾਂ ਵਾਂ।
ਭਰਾਵਾ ਲੋਕੀ ਘਰੋਂ ਡਰਦੇ ਬਾਹਰ ਨਹੀਂ ਨਿਕਲਦੇ, ਕਰੋਨਾ ਆ ਗਿਆ, ਤੂੰ ਸੌਦਾ ਲੈਣ ਚੱਲਾ ਵਾ।
ਕਰੋਨਾ ਨੂੰ ਵੇਖ ਲਾਂਗੇ ਵੱਡੇ ਖੱਬੀ ਖਾਨ ਨੂੰ।
ਜਾਣਦਾ ਮੈਂ ਤੁਹਾਨੂੰ ਵੱਡੇ ਖੱਬੀ ਖਾਣਾ ਨੂੰ, ਗਵਾਂਢੀਆਂ ਘਰ ਗਲਾ ਡਿੱਗੇ ਤੇ ਸਾਰਾ ਟੱਬਰ ਪੇਟੀ ਓਲੇ ਲੋਕ ਜਾਂਦਾ।
ਵੇਖ ਲੈ ਯਾਰ, ਪਹਿਲਾਂ ਜੰਗ ਲੱਗੀ ਸੀ, ਉਹ ਤੋਂ ਬਚੇ ਆ, ਹੁਣ ਕਰੋਨਾ ਆ ਗਈ ਆ।
ਭਾਰਤ ਤੇ ਪਾਕਿਸਤਾਨ ਦੀ ਜਿਹੜੀ ਜੰਗ ਸੀ ਨਾ, ਰੁਕਣੀ ਨਹੀਂ ਚਾਹੀਦੀ।
ਹੂੰ, ਕਿਉਂ?
ਇੱਕ ਕਹਾਵਤ ਸੀ ਪੁਰਾਣੀ, ਮਹਾਤਮਾ ਗਾਂਧੀ ਜੀ ਕਹਿੰਦੇ ਸੀ।
ਕਿਹੜੀ ਗੱਲ ਕਹਿੰਦੇ ਸੀ ਓਏ?
ਉਹ ਯਾਰ ਪੁਰਾਣੀ ਬੜੀ, ਮੈਨੂੰ ਯਾਦ ਨਹੀਂ ਹੈਗੀ।
ਮੈਂ ਚੱਲਾਂ।
ਓ ਕਹੀ ਤੇ ਦੇ ਜਾ, ਇੱਥੇ ਰੱਖ ਕਹੀ। ਇੱਕ ਗੱਲ ਹੈਗੀ ਅਰਸ਼।
ਕਿਹੜੀ?
ਮੇਰਾ ਬੜਾ ਕਰੋਨਾ 'ਚ ਫਾਇਦਾ ਈ।
ਕੀ ਹੋਇਆ?
ਮੇਰਾ ਮੁੰਡਾ ਅੱਠਵੀਂ 'ਚ।
ਅੱਛਾ।
ਅੱਠਵੀਂ ਆ ਬੋਰਡ ਦੀ।
ਹਾਂ।
ਓਦਾਂ ਉਹਨੂੰ ਆਉਂਦਾ ਜਾਂਦਾ ਨੀ ਕੋ, ਐਦਾਂ ਨੰਬਰ ਚੰਗੇ ਲੈ ਜੂਗਾ।
ਹੈਂ, ਉਹ ਭਰਾਵਾ ਤੂੰ ਆ ਮੂਸਲਾਂ ਮਾਸਲਾਂ ਲੱਗੇ ਤੁਰੀ ਫਿਰਨਾ, ਇਹਨਾਂ 'ਚ ਹੀ ਕਰੋਨਾ ਹੁੰਦੀ ਆ।
ਉਹ ਨਹੀਂ ਨਹੀਂ ਭਰਾਵਾ, ਕਰੋਨਾ ਹੁੰਦੀ ਬੰਦਿਆਂ ਬੁੰਦਿਆਂ 'ਚ।
ਉਹ ਭਰਾਵਾ ਉਹ ਦੋ ਹਜ਼ਾਰ ਉੱਨੀ ਚ ਸੀ, ਇਹ ਦੋ ਹਜ਼ਾਰ ਪੱਚੀ ਚ ਹੈ।
ਅੱਛਾ ਅੱਛਾ, ਤੇਰੇ ਕਹਿਣ ਦਾ ਮਤਲਬ ਇਹ ਨਿਊ ਮਾਡਲ ਆ।
ਹਾਂ।
ਜਾ ਓਏ, ਤੂੰ ਟਾਈਮ ਸਿਰ ਘਰ ਚੱਲ ਜਾ।
ਚੱਲ ਚੰਗਾ ਫਿਰ।
ਜਾ ਜਾ, ਤੁਰਦਾ ਹੋ। ਉਹ ਭਰਾਵਾ ਤੂੰ ਕੌਣ ਆ?
ਮੈਂ ਕਰੋਨਾ।
ਉਹ ਤੂੰ ਕਰੋਨਾ ਨਹੀਂ, ਤੂੰ ਤੇ ਭਰਾ ਡਰਾਉਣਾ। ਭਾਜਾ ਮੇਰੇ ਲਾਗੋਂ, ਕਹੀ ਮਾਰੂ ਤੇਰੇ।
ਓ ਯਾਰ ਇਦਾਂ ਥੋੜੀ ਨਾ ਗੱਲ ਬਣਨੀ ਆ। ਲਾਉਂਦਾ ਸੀ ਆਹ ਕਿਹੜਾ ਆਉਂਦੇ, ਇਹਨੂੰ ਮੈਂ ਦੱਸ।
ਉਹ ਭਰਾਵਾ, ਤੂੰ ਕੌਣ ਆ?
ਮੈਂ ਮੈਂ ਮੌਤ।
ਅੱਛਾ, ਤੂੰ ਜੰਮ ਆ?
ਉਹ ਜਾਮਣੀ, ਮੈਨੂੰ ਤੂੰ ਜੰਮ ਦਾ ਹੈਲਪਰ ਸਮਝ ਲਾ।
ਕੀ ਮਤਲਬ?
ਮਤਲਬ ਇਹ ਜਿਹੜਾ ਯਮ ਹੁੰਦਾ ਨਾ, ਉਹ ਬੰਦੇ ਚੁੱਕ ਕੇ ਖੜਦਾ ਵਾ ਤੇ ਮੈਂ ਉਹਦੀ ਮਦਦ ਕਰਾਉਣਾ।
ਹਾਂ। ਅੱਛਾ, ਤੂੰ ਬੰਦੇ ਚੁੱਕਣ ਵਾਲਾ ਵਾ?
ਤੇ ਹੋਰ ਮੈਂ ਪੱਠੇ ਚੁੱਕਣ ਵਾਲਾ ਵਾਂ?
ਉਹ ਤੂੰ ਹੈ ਕੌਣ ਆ ਓਏ?
ਮੈਂ ਕਰੋਨਾ।
ਕੀ ਕਰੋਨਾ?
ਓ ਭਰਾਵਾ, ਕਰੋਨਾ ਬਿਮਾਰੀ।
ਉਹ ਤੂੰ ਤਾਂ ਦੋ ਹਜ਼ਾਰ ਉੱਨੀ ਚ ਵੀ ਆਇਆ ਹੈ।
ਹੋਰ ਮੈਂ ਪੁਰਾਣਾ ਖੁੰਡਾ ਮਿੱਤਰਾ।
ਤੂੰ ਸੱਚੀ ਕਰੋਨਾ ਵਾ?
ਆਹੋ।
ਉਹ ਮੈਂ ਸੁਣਿਆ ਕਰੋਨਾ ਬੰਦਿਆਂ ਦੇ ਵਿੱਚ ਵੜ ਜਾਂਦਾ, ਮੇਰੇ ਵਿੱਚ ਵੜ ਕੇ ਵਿਖਾ।
ਤੇਰੇ ਵਿੱਚ ਤੇ ਮੈਂ ਵੜ ਜਾਨਾ ਵਾਂ, ਪਰ ਫਿਰ ਤੈਨੂੰ ਘਰ ਵਾਲਿਆਂ ਨੇ ਤੈਨੂੰ ਘਰ ਨਹੀਂ ਵਾੜਨਾ।
ਉਹ ਕਿਉਂ ਓਏ?
ਕਾਕਾ, ਜੇ ਮੈਂ ਤੇਰੇ ਵਿੱਚ ਵੜ ਗਿਆ ਨਾ ਤੇ ਤੂੰ।
ਨਾ ਕਾਕਾ ਨਾ, ਤੂੰ ਮੈਨੂੰ ਨਹੀਂ ਮਾਰ ਸਕਦਾ।
ਉਹ ਕਿਉਂ ਓਏ?
ਉਹ ਨਾ ਮੈਂ ਬੁੱਢਾ ਤੇ ਨਾ ਮੈਂ ਬੱਚਾ।
ਉਹ ਤੂੰ ਆ ਛਿੱਤਰਾਂ ਦਾ ਕੱਚਾ। ਉਹ ਤੇਰੇ ਵਰਗੇ ਤੇ ਅਸੀਂ ਪਹਿਲੇ ਨੰਬਰ ਤੇ ਚੁੱਕੀ ਦੇ ਆ, ਨਾਲੇ ਤੇਰਾ ਤੇ ਭਾਰ ਵੀ ਕੱਖ ਨਹੀਂ ਲੱਗਦਾ ਮੈਨੂੰ।
ਓਏ, ਤੂੰ ਇੰਨੀ ਗਰਮੀ 'ਚ ਰੇਨਕੋਟ ਕਾਹਤੋਂ ਪਾਈ ਫਿਰਨਾ?
ਓ ਇਹ ਡਰੈਸ ਹੈ ਮੇਰੀ।
ਓਏ, ਤੋਂ ਚੰਗਾ ਤੂੰ ਸੇਬਿਆਂ ਦੀ ਬੋਰੀ ਭਿਉਂ ਕੇ ਪਾ- ਪਾ ਲੈਨਾ, ਠੰਡ ਤੇ ਰਹਿੰਦੀ ਤੈਨੂੰ। ਉਹ ਤੂੰ ਕੀ ਕਰਨ ਆਇਆ ਓਏ?
ਉਹ ਗੁਰੂਆ, ਤੁਸੀਂ ਮੈਨੂੰ ਮਜਬੂਰ ਹੀ ਬੜਾ ਕੀਤਾ ਵਾ। ਪੰਜ ਸਾਲ ਹੋ ਗਏ ਮੈਂ ਗੇੜਾ ਨਹੀਂ ਮਾਰਿਆ। ਉਹ ਤੁਸੀਂ ਤੇ ਇੱਕ ਦੂਜੇ ਨੂੰ ਜੱਫੀਆਂ ਪਾਉਣ ਲੱਗੇ, ਉਸ ਤੋਂ ਬਾਅਦ ਕਬੱਡੀ ਵਿੱਚ ਤਾਂ ਤੁਸੀਂ ਜੱਫੇ ਵੀ ਲਵਾਉਣ ਲੱਗ ਪਏ।
ਅੱਛਾ, ਐਤਕੀ ਤੂੰ ਅੱਤ ਫਿਰ ਪੂਰੀ ਕਰਾ ਕੇ ਜਾਏਗਾ।
ਓਏ ਐਤਕੀ ਕਿਹੜਾ ਮੈਂ ਖਾੜਾ ਲਾ ਕੇ ਜਾਣਾ ਵਾ?
ਕਿੰਨੇ ਬੰਦੇ ਫਿਰ ਖੜੇਗਾ?
ਕਿੱਥੇ?
ਉੱਤੇ।
ਟ੍ਰੇਨ ਭਰ ਕੇ ਖੜਨੇ ਨੇ। ਉਹ ਤੈਨੂੰ ਕਿਹਾ ਸਹੀ, ਉੱਤੇ ਖੜਨ ਵਾਲਾ ਕੰਮ ਨਹੀਂ ਮੇਰਾ ਹੈਗਾ। ਮੇਰਾ ਕੰਮ ਹੈ ਹਸਪਤਾਲ ਤੇ ਖੜਨ ਦਾ। ਅੱਗੋਂ ਡਾਕਟਰਾਂ ਦੀ ਮਰਜ਼ੀ ਆ, ਉਹਨਾਂ ਹਾਫ ਸੈਂਚਰੀ ਕਰਨੀ ਹੈ ਕਿ ਟਾਰਗੇਟ ਵੱਡਾ ਰੱਖਣਾ ਵਾ।
ਓਏ, ਮੈਂ ਸੁਣਿਆ ਕਰੋਨਾ ਦੀ ਹਵਾ ਜੀ ਹੁੰਦੀ ਏ।
ਆਹੋ, ਇਹ ਤੇ ਹਵਾ ਨਹੀਂ ਬੰਦਾ ਬਿਮਾਰ ਹੋ ਜਾਂਦਾ ਹੈ।
ਤੇ ਤੋਂ ਬਚਣ ਦਾ ਕੋਈ ਤਰੀਕਾ ਦੱਸ ਯਾਰ।
ਉਹ ਤੂੰ ਕੀ ਕਰਨਾ ਤਰੀਕਾ?
ਬੰਦਾ ਬਚ ਬੁੱਚ ਜਾਂਦਾ ਯਾਰ, ਮਰਨਾ ਕਿੰਨੇ ਆ।
ਉਹ ਤੂੰ ਨਹੀਂ ਹੁਣ ਬਚਣਾ।
ਕਿਉਂ?
ਕਾਕਾ, ਕਰੋਨਾ ਮੈਂ ਤੇ ਤੂੰ ਤੇ ਮੈਨੂੰ ਜੱਫੀਆਂ ਪਾ ਕੇ ਖਲੋਤਾ ਵਾਂ।
मैं मरी जाऊंगा भगवान।